ਆਜੋ ਦੱਸਦੀ ਹਾਂ Gopi longia ਨੇ ਕਿਉਂ ਮੈਨੂੰ ਆਪਣੇ ਮੋਟਰਸਾਈਕਲ ਨੂੰ ਅੱਜ ਤੱਕ ਹੱਥ ਨਹੀਂ ਲਾਣ ਦਿੱਤਾ। ਹੈ ਕਿਤੇ ਨਹੀਂ ਜਾਣਾ, ਘਰ ਚਲੋ ਆਪਣੇ। ਇਹਨੇ ਨਾ ਆਂਟੀ ਨੂੰ ਦੇਖ ਲਿਆ ਸੀਗਾ ਇੱਥੋਂ।
ਉਹ ਬਿੱਲੀ ਨੂੰ ਕਿੱਦਾਂ ਫੜਨ ਗਈ?
ਓਏ।
ਉਹ ਉੱਤੇ ਉੱਪਰ ਉਹ ਦਿੱਤਾ।
ਜਾ ਫੜ ਲੈ, ਫੜ ਲੈ, ਫੜ ਲੈ। ਕੀ ਮਿਊ ਸੀ? ਮਿਊ ਵਾਲਾ ਆਈ ਆ। ਇਹਨੇ ਨਾ ਸਾਰੀ ਫਰੋਲਾ ਫਰਾਲੀ ਕਰਨੀ। ਮੋਟਰਸਾਈਕਲ ਖੜਾ ਹਸਬੈਂਡ ਦਾ, ਮੈਂ ਦੇਖ ਲਵਾਂ ਦਮੋੜੀਆਂ ਤਾਂ ਨਹੀਂ। ਚਾਬੀ ਵੀ ਵਿੱਚ ਹੀ ਛੱਡੀ ਆ। ਕੱਪੜਾ ਚੱਕ ਦਵਾਂ। ਪਹਿਲਾਂ ਮੈਂ ਇੱਕ ਵਾਰ ਚੈੱਕ ਕਰ ਲੈਂਦੀ ਹਾਂ ਚੰਗੀ ਤਰ੍ਹਾਂ ਕਿ ਇਸ ਦੇ ਵਿੱਚ ਦਮੋੜੀਆਂ ਤਾਂ ਨਹੀਂ ਲੱਗੀਆਂ, ਕਿਤੇ ਦਮੋੜੀਆਂ ਨੇ ਆਪਣਾ ਘਰ ਪਾਇਆ ਹੋਵੇ। ਸ਼ੁਕਰ ਹੈ ਰੱਬ ਦਾ ਦਮੋੜੀਆਂ ਤਾਂ ਨਹੀਂ ਲੱਗੀਆਂ, ਨਹੀਂ ਤਾਂ ਉਹਨਾਂ ਨੇ ਕੱਜ ਕੱਟ ਹੀ ਲੈਣਾ ਸੀ। ਕਿੱਕ ਮਾਰ ਕੇ ਦੇਖਦੇ ਆ ਪਹਿਲਾਂ, ਸਟਾਰਟ ਨਹੀਂ ਹੋਇਆ ਮੇਰੇ ਕੋਲੋਂ। ਆਹ ਦੇਖੋ, ਇਹਨੂੰ ਕੈਮਰਾ ਕਿੰਨਾ ਪਸੰਦ ਆਇਆ ਆ। ਆਂਟੀ, ਮੈਂ ਸਿੱਖਿਆ ਸੀ, ਮੈਂ ਨਾ ਦਮੋੜੀ ਆ ਗਈ ਮੰਮੀ, ਚੱਲ ਗਈ, ਚੱਲ ਗਈ। ਜਦੋਂ ਨਾ ਮੈਂ ਸਿੱਖਿਆ ਸੀ, ਮੈਂ ਨਾ ਸਕੂਟਰੀ ਨਹੀਂ ਸਿੱਖੀ ਸੀ, ਮੈਂ ਨਾ ਆਹ ਵਾਲਾ ਮੋਟਰਸਾਈਕਲ ਸਿੱਖਿਆ ਸੀਗਾ ਹਸਬੈਂਡ ਤੋਂ। ਤੇ ਨਾ ਦੁਸਹਿਰੇ ਵਾਲਾ ਦਿਨ ਸੀਗਾ, ਦੁਸਹਿਰੇ ਵਾਲਾ ਦਿਨ ਸੀ, ਪਤਾ ਨਹੀਂ ਇੱਕ, ਹਾਂ ਦੁਸਹਿਰੇ ਵਾਲਾ ਦਿਨ ਹੀ ਸੀ। ਅਸੀਂ ਨਾ ਮੇਲਾ ਦੇਖਣ ਜਾਣਾ ਸੀ। ਮੈਂ ਹਸਬੈਂਡ ਨੂੰ ਕਿਹਾ ਵੀ ਚੱਲ ਮੈਨੂੰ ਸਿਖਾਉਣਾ ਸ਼ੁਰੂ ਕਰ ਦਿਓ ਹਨਾ, ਵੀ ਹੁਣ ਬਹੁਤ ਟਾਈਮ ਹੋ ਗਿਆ, ਵੀ ਮੈਂ ਸਿੱਖ ਲੂੰਗੀ ਹੁਣ ਤਾਂ। ਤੇ ਨਾ ਕਹਿੰਦਾ ਚੱਲ ਠੀਕ ਆ। ਉਹਨਾਂ ਨੇ ਨਾ ਐਨ ਮੋਟਰਸਾਈਕਲ ਆਪਣਾ ਧੋਤਾ, ਸਵਾਰਿਆ, ਸਾਰਾ ਐਨ ਵਧੀਆ ਕੀਤਾ। ਤੇ ਨਾ ਜਦੋਂ ਉਹ ਕੀਤਾ, ਕਹਿੰਦਾ ਚੱਲ ਤੈਨੂੰ ਅੱਜ ਨਾ ਇੱਕ ਗੇੜੀ ਲਗਵਾ ਦਿੰਦਾ ਆ, ਵੀ ਇੱਕ ਗੇੜੀ ਲਾ ਲਾ। ਕਹਿੰਦਾ ਚੱਲ ਏਦਾਂ ਕਰ, ਤੈਨੂੰ ਅੱਜ ਇੱਕ ਇੱਕ ਗੇੜਾ ਲਗਵਾ ਦਿੰਦਾ ਆ, ਵੀ ਇੱਕ ਹਨਾ ਤੂੰ ਥੋੜਾ ਜਿਹਾ ਉਹਦਾ ਇਹਦੀ ਰੇਸ ਬਾਰੇ, ਇਹਦੇ ਗੇਅਰ ਬਾਰੇ ਤੈਨੂੰ ਪਤਾ ਚੱਲ ਜੂਗਾ। ਮੈਂ ਕਿਹਾ ਚੱਲ ਠੀਕ ਆ ਹਨਾ, ਵੀ ਸਿਖਾ ਦੇ। ਸਾਈਕਲ ਤਾਂ ਚਲਾ ਹੀ ਲਈਦਾ ਸੀ ਕਿਉਂਕਿ ਪੜ੍ਹਨ ਜਾਈਦਾ ਸੀਗਾ, ਕੰਪਿਊਟਰ ਦੀ ਕਲਾਸ ਲਾਉਣ ਜਾਈਦਾ ਸੀਗਾ ਜਦੋਂ ਪੜ੍ਹਦੇ ਹੁੰਦੇ ਸੀ ਸਾਈਕਲ ਤੇ। ਵੀ ਚੱਲ ਕਹਿੰਦਾ ਸੀ ਵੀ ਜਿਹਨੂੰ ਸਾਈਕਲ ਚਲਾਉਣਾ ਆਉਂਦਾ ਉਹਨੇ ਮੋਟਰਸਾਈਕਲ ਸਕੂਟਰੀ ਚਲਾ ਚਲਾ ਲੈਂਦਾ ਹੁੰਦਾ, ਵੀ ਈਜ਼ੀ ਹੁੰਦਾ ਉਹਦੇ ਲਈ। ਮੈਂ ਕਿਹਾ ਚੱਲ ਠੀਕ ਆ, ਵੀ ਅੱਜ ਮੈਨੂੰ ਲੈ ਕੇ ਚੱਲ। ਤੇ ਦੁਸਹਿਰੇ ਵਾਲੇ ਦਿਨ ਅਸੀਂ ਗਏ ਪਿੰਡ ਤੋਂ ਨਾ ਉੱਥੋਂ ਬਾਹਰ, ਮੋਟਰਸਾਈਕਲ ਕੱਢਿਆ ਤੇ ਨਾ ਕਹਿੰਦਾ ਇੱਦਾਂ ਰਾਊਂਡ ਲਗਾਵਾਂਗੇ ਇੱਕ ਕੱਚੇ ਕੱਚੇ ਸਾਈਡ। ਮੈਂ ਕਿਹਾ ਚੱਲ ਠੀਕ ਆ। ਮੋਟਰਸਾਈਕਲ ਮੈਨੂੰ ਦਿੱਤਾ ਫੜਾ, ਆਹੀ ਸੀਗਾ ਬੋਕਸਰ ਹੀ। ਤੇ ਨਾ ਮੈਨੂੰ ਦੱਸੀ ਗਿਆ ਵੀ ਇੱਥੋਂ ਆਹ ਰੇਸ ਉਹ ਕਰਨੀ ਆ, ਇੱਥੋਂ ਬ੍ਰੇਕ ਉਹ ਦੱਬਣੀ ਆ ਹਨਾ। ਤੇ ਨਾ ਜਦੋਂ ਨਾ ਉੱਥੇ ਪਹੁੰਚ ਗਏ, ਇੱਥੇ ਨਾ ਟੀ ਪੁਆਇੰਟ ਸੀਗਾ ਆਂਦਾ ਰਸਤੇ ਦੇ ਵਿੱਚ ਹੀ। ਪਹਿਲਾਂ ਮੈਨੂੰ ਬੋਲਿਆ ਕਿ ਸਿੱਧਾ ਜਾਣਾ, ਸਿੱਧਾ ਜਾਣਾ। ਅਚਾਨਕ ਹੀ ਨਾ ਜਦੋਂ ਉਹ ਆਇਆ, ਟੀ ਪੁਆਇੰਟ ਆ ਗਿਆ, ਕਹਿਤਾ ਉਧਰ ਨੂੰ ਮੋੜ ਲਾ। ਤੇ ਨਾ ਜਦੋਂ ਮੈਂ ਨਾ ਉਧਰ ਨੂੰ ਲੱਗੀ ਮੋੜਨ, ਮੈਨੂੰ ਨਾ ਬ੍ਰੇਕ ਦਾ ਚੇਤਾ ਭੁੱਲ ਗਿਆ। ਕੁੜੀਆਂ ਨੂੰ ਕਹਿ ਦਿੰਦੇ, ਸ਼ੁਰੂ ਸ਼ੁਰੂ ਚ ਇੱਕ ਫਸਟ ਵਾਰ ਹੋਈ ਗਲਤੀ ਸੀਗੀ। ਤੇ ਨਾ ਮੈਨੂੰ ਬ੍ਰੇਕ ਦਾ ਚੇਤਾ ਭੁੱਲ ਗਿਆ ਕਿ ਬ੍ਰੇਕ ਤਾਂ ਪੈਰਾਂ ਦੇ ਵਿੱਚ ਹੈ। ਮੈਂ ਨਾ ਉਹ ਇੱਥੋਂ ਉਹ ਕਰੀ ਗਈ ਤਾਂ ਰੇਸ ਹੋਰ ਵਧੀ ਗਈ। ਤੇ ਨਾ ਟੀ ਪੁਆਇੰਟ ਦੇ ਕੋਲ ਨਾ ਕੋਈ ਗੋਹਾ ਏਦਾਂ ਸਿੱਟਦਾ ਨਾ, ਗੋਹੇ ਦਾ ਨਾ ਏਦਾਂ ਢੇਰ ਲੱਗਾ ਹੋਇਆ ਸੀ। ਮੋਟਰਸਾਈਕਲ ਮੁੜਿਆ ਨਹੀਂ ਮੇਰੇ ਤੋਂ, ਜਿਹੜਾ ਉਹ ਗੋਹੇ ਦਾ ਢੇਰ ਲੱਗਿਆ ਹੋਇਆ ਸੀ ਨਾ, ਉਹਦੇ ਵਿੱਚ ਮੋਟਰਸਾਈਕਲ ਖੁੱਭ ਗਿਆ ਸਾਰਾ ਹੀ। ਤੇ ਮੇਰੀਆਂ ਇੰਨੀਆਂ ਇੰਨੀਆਂ ਲੱਤਾਂ ਵਿੱਚ ਹੀ ਮੇਰੇ ਹੱਥ, ਕਿਉਂਕਿ ਸਪੀਡ ਜ਼ਿਆਦਾ ਹੋ ਗਈ ਸੀਗੀ।
ਤੇ ਫਿਰ ਉੱਥੇ ਫਿਰ ਜਦੋਂ ਮੈਂ ਉਤਰੀ, ਹਸਬੈਂਡ ਦੀ ਵੀ Gopi longia ਜਿਹੜਾ ਤੁਹਾਡਾ, ਤੇ ਉਹਦੀ ਵੀ ਸਾਰੀਆਂ ਨਾ ਲੱਤਾਂ ਇਦਾਂ ਲਿਬੜ ਗਈਆਂ ਸੀ ਗੋਹੇ ਦੇ ਵਿੱਚ ਹੀ। ਤੇ ਫਿਰ ਨਾ ਉੱਥੇ ਦੋ ਤਿੰਨ ਜਣਿਆਂ ਨੂੰ ਬੁਲਾਇਆ ਤੇ ਕਹਿੰਦਾ ਮੋਟਰਸਾਈਕਲ ਕੱਢਣਾ, ਫਿਰ ਉਹਨਾਂ ਨੇ ਖਿੱਚ ਕੇ ਮੋਟਰਸਾਈਕਲ ਕੱਢਿਆ। ਫਿਰ ਉਸ ਤੋਂ ਬਾਅਦ ਨਹੀਂ ਮੈਨੂੰ ਸਿਖਾਇਆ ਕਦੇ, ਫਿਰ ਨਹੀਂ ਮੈਂ ਸਿੱਖੀ ਹੈਗੀ। ਫਿਰ ਮਾੜਾ ਮੋਟਾ ਇਦਾਂ ਮੈਂ ਚਲਾ ਲੈਂਦੀ ਹੁੰਦੀ ਸੀਗੀ ਤੇ ਬਸ ਉਸ ਤੋਂ ਬਾਅਦ ਆਪਣੇ ਮੋਟਰਸਾਈਕਲ ਨੂੰ ਹੱਥ ਹੁੱਥ ਨਹੀਂ ਮੈਨੂੰ ਲਾਣ ਦਿੱਤਾ ਹੈਗਾ। ਸਕੂਟਰੀ ਆ ਹੁਣ, ਉਹ ਤਾਂ ਚਲਾਈ ਲਈਦੀ ਆ, ਉੱਤੇ ਕੋਈ ਕਾਂਡ ਨਹੀਂ ਹੋਇਆ ਇਦਾਂ ਤਾਂ, ਅਸੀਂ ਡਿੱਗੇ ਵੀ ਨਹੀਂ ਹੈਗੇ, ਕਿਉਂਕਿ ਹੁਣ ਕਿੰਨੇ ਸਾਲ ਹੋ ਗਏ ਨਾ, ਹੁਣ ਤਾਂ 7-8 ਸਾਲ ਹੋ ਗਏ ਆ ਚਲਾਉਂਦੇ ਨੂੰ, ਹੁਣ ਤਾਂ ਡਰਾਈਵ ਵਧੀਆ ਆ ਮੇਰੀ। ਇਹ ਸਟੋਰੀ ਸੀਗੀ। ਹੁਣ ਦੁਬਾਰਾ ਇਹਨੂੰ ਸਹੀ ਕਰਾਵਾਂਗੇ ਇੱਕ ਵਾਰ ਨਾ, ਤੇ ਫਿਰ ਚਲਾਇਆ ਕਰਾਂਗੇ, ਇਹੀ ਚਲਾਇਆ ਕਰਾਂਗੇ ਬਾਕਸਰ। ਸਾਰਾ ਉਹ ਕਰਾ ਲੈਣਾ, ਸਾਰਾ ਮੋਡੀਫਾਈ ਕਰਾ ਕੇ ਨਾ, ਤਾਂ ਹੀ ਮੈਨੂੰ ਆਪਣੇ ਮੋਟਰਸਾਈਕਲ ਨੂੰ ਹੱਥ ਨਹੀਂ ਲਾਉਣ ਦਿੰਦਾ ਸੀ।